ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਂਵਾਲ। ਇਸ ਟਾਈਮ ਅਸੀਂ ਸੈਨਪੁਰ ਮੰਡ ਜਿਹੜਾ ਬੂਲੇ ਉੱਥੇ ਖੜੇ ਆ ਔਰ ਇਹ ਜਿਹੜੇ ਕਿਸਾਨ ਪਰਿਵਾਰ ਆ, ਪਿਛਲੇ ਸੱਠ ਸਾਲ ਤੋਂ ਇਹਨਾਂ ਨੇ ਜਿਹੜੀ ਜ਼ਮੀਨ ਪੁੱਟ ਕੇ ਆਬਾਦ ਕੀਤੀ। ਸਮੇਂ-ਸਮੇਂ ਤੇ ਇੱਥੇ ਸਰਕਾਰਾਂ ਚੜ੍ਹ ਕੇ ਆਉਂਦੀਆਂ ਰਹੀਆਂ, ਜਿਹੜੀ ਵੀ ਆਈ ਉਹਨਾਂ ਨੇ ਆਪਣੀ ਧੌਂਸ ਜਮਾਈ ਆ ਔਰ ਅਸੀਂ ਉਹ ਲੰਬੇ ਸਮੇਂ ਤੋਂ ਜਿਹੜੀ ਉਹ ਲੜਾਈ ਜਿਹੜੀ ਉਹ ਲੜਦੇ ਆ ਰਹੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਦਾ ਕਾਨੂੰਨ ਬਣਾ ਕੇ ਜਿਨ੍ਹਾਂ ਕਿਸਾਨਾਂ ਨੇ, ਮਜ਼ਦੂਰਾਂ ਨੇ ਜ਼ਮੀਨਾਂ ਪੁੱਟ ਕੇ ਆਬਾਦ ਕੀਤੀਆਂ ਜਿਨ੍ਹਾਂ ਪੰਜਾਹ ਪੰਜਾਹ ਸੱਠ ਸੱਠ ਸਾਲਾਂ ਤੋਂ, ਉਹਨਾਂ ਨੂੰ ਮਾਲਕੀ ਦੇ ਹੱਕ ਦਿੱਤੇ ਜਾਣ। ਪਰ ਭਗਵੰਤ ਮਾਨ ਦੀ ਸਰਕਾਰ ਇਸ ਟਾਈਮ ਜੋ ਚੱਲ ਰਿਹਾ, ਫਸਲ ਬਿਲਕੁਲ ਪੱਕ ਕੇ ਤਿਆਰ ਹੋਈ ਆ, ਦਿਖਾ ਦਿਓ, ਕਣਕ ਦੀ ਫਸਲ ਪੱਕ ਕੇ ਤਿਆਰ ਹੋਈ ਆ ਤੇ ਦੂਸਰੇ ਬੰਨੇ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਵਾ ਵੀ ਅਸੀਂ ਕੱਲ੍ਹ ਨੂੰ ਜਾਂ ਅੱਜ ਜਿਹੜੀ ਆਣ ਕੇ ਕਣਕ ਦੀ ਫਸਲ ਵੱਢ ਕੇ ਖੜਨੀ ਆ, ਜਿਹੜੀ ਜਥੇਬੰਦੀ ਨੂੰ ਬਿਲਕੁਲ ਕਿਸੇ ਵੀ ਹਾਲਤ ਦੇ ਵਿੱਚ ਮਨਜ਼ੂਰ ਨਹੀਂ ਗੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਸਰਕਾਰ ਨੂੰ ਵੀ, ਕਿ ਥੋੜ੍ਹਾ ਜਿਹਾ ਗਰਾਊਂਡ ਲੈਵਲ ਤੇ ਆਣ ਕੇ ਵੇਖੋ ਵੀ ਇਹਨਾਂ ਲੋਕਾਂ ਨੇ ਕਿੰਨਾ ਦਰਦ, ਕਿੰਨਾ ਸੰਤਾਪ ਜਿਹੜਾ ਉਹ ਹੰਢਾਇਆ ਵਾ। ਅਜੇ ਤੱਕ ਵੀ ਜਿਹੜੇ ਘਰ ਆ ਉਹ ਚੱਜ ਦੇ ਨਹੀਂ ਬਣੇ, ਬੱਚੇ ਜਿਹੜੇ ਆ ਉਹ ਅਜੇ ਪੂਰਾ ਪੜ੍ਹ ਨਹੀਂ ਸਕੇ। ਸਾਡੀਆਂ ਦੋ ਤਿੰਨ ਪੀੜ੍ਹੀਆਂ ਜਿਹੜੀਆਂ ਵਾ ਉਹ ਇੱਥੇ ਹੀ ਜੰਮੀਆਂ ਤੇ ਇੱਥੇ ਹੀ ਮਰ ਗਈਆਂ ਵਾ। ਇਸ ਕਰਕੇ ਜਥੇਬੰਦੀ ਲੰਮੇ ਸਮੇਂ ਤੋਂ ਇੱਥੇ ਲੜਦੀ ਆ ਰਹੀ ਆ। ਜਦੋਂ ਪ੍ਰਸ਼ਾਸਨ ਇੱਥੇ ਚੜ੍ਹ ਕੇ ਆਇਆ, ਉਹਨੂੰ ਮੂੰਹ ਦੀ ਖਾਣੀ ਪਈ ਆ। ਹੁਣ ਕਣਕ ਸਾਡੀ ਪੱਕ ਕੇ ਤਿਆਰ ਹੋਈ ਆ। ਅਸੀਂ ਹੁਣ ਪੱਕਾ ਫੈਸਲਾ ਕਰ ਲਿਆ ਵੀ ਜਿਹੜਾ ਹੁਣ ਹੁਣ ਤੋਂ ਹੀ ਜਿਹੜਾ ਉਹ ਪੱਕਾ ਮੋਰਚਾ ਲਾ ਰਹੇ ਆ। ਕਿਸੇ ਵੀ ਹਾਲਤ ਦੇ ਵਿੱਚ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਹਨਾਂ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਪਾਉਣ ਦਿਆਂਗੇ। ਆਰ ਪਾਰ ਦੀ ਜਿਹੜੀ ਆ ਲੜਾਈ ਉਹ ਲੜਾਂਗੇ ਤੇ ਕੱਲ੍ਹ ਤੋਂ ਜਿਹੜਾ ਵਾ ਉਹ ਪੱਕਾ ਮੋਰਚਾ ਇੱਥੇ ਲੱਗੂਗਾ ਤੇ ਕਣਕ ਜਿਹੜੀ ਸਾਡੇ ਕਿਸਾਨਾਂ ਨੂੰ ਜਿਹੜੀ ਉਹ ਵਢਾਈ ਜਾਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।